ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਪਹੁੰਚ ਚੁੱਕੇ ਹਾਂ ਪਿੰਡ ਭੁੱਚਰ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਝਬਾਲ। ਬਾਈ ਅੰਗਰੇਜ਼ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਇੱਕ ਨੀਲੀ ਰਾਵੀ ਦਾ ਤੋਹਫਾ ਕੱਢ ਕੇ ਲਿਆਇਆ ਚੰਗੀ ਕੁਆਲਿਟੀ ਵਾਲਾ। ਮਗਰ ਜੋ ਕੱਟੀ ਆ ਗਈ ਆ, ਕੋਈ 3-4 ਦਿਨ ਦਾ ਸਮਾਂ ਹੋ ਗਿਆ ਕਹਿੰਦੇ ਸੂਈ ਨੂੰ। ਸਾਰੀ ਡਿਟੇਲ ਲੈ ਕੇ ਦਿੰਨੇ ਆ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰ ਲਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਵੀਡੀਓ ਨੂੰ ਐਂਡ ਤੱਕ ਵੇਖ ਕੇ ਆਪਣੀ ਨਰਖ ਪਰਖ ਕਰਿਆ ਕਰੋ, ਕਰਕੇ ਤਸੱਲੀ ਫਿਰ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਆ, ਤੁਹਾਡਾ ਫਰਜ਼ ਬਣਦਾ, ਸਾਡਾ ਕੰਮ ਹੈ ਜੀ ਵੀਡੀਓ ਬਣਾਉਣਾ। ਆਓ ਲਈਏ ਆਪਣੇ ਵੀਰ ਅੰਗਰੇਜ਼ ਸਿੰਘ ਤੋਂ ਡਿਟੇਲ, ਕਰੀਏ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਹੋਰ ਸੁਣਾਓ, ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਠੀਕ ਹੈ ਜੀ। ਨਾਮ ਜੀ?
ਨਾਮ ਆਪਣਾ ਅੰਗਰੇਜ਼ ਸਿੰਘ ਜੀ।
ਠੀਕ ਆ।
ਪਿੰਡ ਭੁੱਚਰ।
ਹਾਂਜੀ।
ਜ਼ਿਲ੍ਹਾ ਤਰਨਤਾਰਨ।
ਹਾਂਜੀ।
ਤਹਿਸੀਲ ਆਪਾਂ ਨੂੰ ਝਬਾਲ ਲੱਗਦੀ ਹੈ।
ਝਬਾਲ ਲੱਗਦੀ ਹੈ ਜੀ। ਮੋਬਾਈਲ ਨੰਬਰ ਜੀ?
94644।
ਹਾਂਜੀ।
49662।
ਠੀਕ ਹੈ ਜੀ। ਤੇ ਵਪਾਰ ਲਾਈਨ ਦਾ ਕਾਰੋਬਾਰ ਹੈ ਨਾ?
ਹਾਂਜੀ, ਹਾਂਜੀ, ਆਪਾਂ ਵਪਾਰ ਦਾ।
ਠੀਕ ਹੈ ਜੀ। ਥੋੜਾ ਲੇਟ ਹੋ ਗਏ, ਦੂਜੀਆਂ ਫਿਰ ਮਹੀਆਂ ਵੇਖੀਆਂ।
ਹਾਂਜੀ, ਹਾਂਜੀ, ਹੈਗੀਆਂ ਤਿੰਨ ਮਹੀਆਂ ਸਵੇਰੇ ਵੇਖੀਆਂ।
ਠੀਕ ਹੈ ਜੀ। ਤੇ ਇਹ ਕਿੰਨਵਾਂ ਸੂਆ ਆ ਗਈ ਅੰਗਰੇਜ਼ ਸਿੰਘ ਵੀਰ ਜੀ?
ਇਹ ਆਖਣ ਨੂੰ ਆਪਾਂ ਬਾਬਾ ਜੀ ਦੂਜੇ ਵੀ ਕਹਿ ਸਕਦੇ ਆ।
ਅੱਛਾ, ਤੀਜੇ ਮੰਨ ਕੇ ਸੌਦਾ ਕਰੇ, ਹਨਾ?
ਤੀਜੇ ਜੀ। ਤੀਜੇ, ਤੀਜੇ, ਤੀਜੇ।
ਤੀਜੇ ਸੂਏ।
ਤੇ ਦੁੱਧ ਹੁਣ 9 ਲੀਟਰ ਹਾਜ਼ਰ ਹੋਊਗਾ ਜੀ।
9 ਕਿਲੋ ਬੌਲਾ ਹੋਊਗਾ?
ਬੌਲਾ, ਬੌਲਾ, ਬੌਲਾ। ਚੌਂ ਦਿਨਾਂ ਦੀ ਸੂਈ, 3-4 ਦਿਨ ਹੋਏ ਆ।
ਅੱਛਾ, 3-4 ਦਿਨ ਹੋ ਗਏ ਠੀਕ ਆ, ਉਹ ਕੱਟੀ ਆ ਗਈ, ਹਨਾ?
ਆਪਣੇ ਕੋਲ ਹੀ ਮੈਂਹ ਸੂਈ, ਹਾਂਜੀ।
ਹਾਂਜੀ। ਕੱਟੀ ਵੀ ਚੰਗੀ ਮਗਰ ਆ। ਠੀਕ ਹੈ ਜੀ। ਤੇ ਮੈਂਹ ਆ ਗਈ ਨੀਲੀ ਚ।
ਨੀਲੀ ਦੀ, ਨੀਲੀ।
ਹਨਾ?
ਬਿੱਲੀ ਮਣਕੀ।
ਬਿੱਲੀ, ਬਿੱਲੀ ਮਣਕੀ ਅੱਖ ਪੂਰੀ।
ਹਾਂਜੀ।
ਪਿਓਰ ਤੇ ਮਗਰ ਠੋਡੀ ਦੇ ਵੀ ਨਿਸ਼ਾਨ ਸੱਜਣੋ ਦੇਖ ਸਕਦੇ ਜੀ, ਕਵਰ ਕਰਦੀ ਆ। ਜਿਹੜੇ ਪੈਰ ਵੀ ਦੇਖ ਸਕਦੇ ਖੋਰ ਆ, ਤੇ ਪੂਛ ਅੱਧਿਓਂ ਜ਼ਿਆਦਾ ਝੁਕੀ ਹੋਈ ਆ। ਲੈ ਵੀਰ ਜੀ। ਤੇ ਬਾਕੀ ਜਿਹੜੀ ਥਣ ਚੱਡੇ ਵਾਲੀ ਬਣਤਰ ਹੈ ਨਾ, ਉਹ ਤੇ ਵੱਡੀਆਂ ਤੋਂ ਵੀ ਪਰੇ ਕਰਦੀ। ਜਿਹੜਾ ਮੁੱਲ ਆ, ਮੁੱਲ ਬੜਾ ਜਾਇਜ਼ ਆ ਵੀਰ ਦਾ ਮੈਨੂੰ ਲੱਗਾ। ਠੀਕ ਹੈ ਜੀ। ਲਓ ਜੀ, ਕੱਢ ਦਿਓ ਬਾਹਰ ਨੂੰ ਜੀ। ਹਾਂ, ਲਓ ਜੀ। ਬਾਕੀ ਤੋਰਾ ਤਾਰਾ ਝੋਟੀ ਦਾ ਚੰਗਾ ਏ, ਪੇਟ ਪੁੜੇ ਦੀ ਵੀ ਸੱਜਣੋ ਚੰਗੀ ਆ। ਲਓ ਜੀ, ਲਓ ਵੀਰ ਜੀ, ਮੋੜ ਲਿਆਓ। ਲਓ ਜੀ, ਕਿਆ ਬਾਤਾਂ ਹੈ। ਝੋਟੀ ਵੀ ਚੰਗੀ ਪਿੱਠ ਪੁੜੇ ਦੀ ਤੇ ਬਾਕੀ ਅਡਰ ਕੁਆਲਿਟੀ ਤੇ ਸਿਰਾ ਹੀ ਮੈਂ ਨਾ ਲਾਈ ਪਈ ਕਰਮਾਂ ਵਾਲੀ ਨੇ। ਲਓ ਜੀ, ਗਿੱਠ ਗਿੱਠ ਬਾਹਰ ਨਿਕਲੀ ਪਈ ਆ। ਲਓ ਜੀ। ਲਓ ਜੀ, ਨੀਲੀ ਰਾਵੀ ਪਿਓਰ ਆ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਈ ਅੰਗਰੇਜ਼ ਸਿੰਘ, ਫਿਰ ਇਹਦੀ ਕੀਮਤ ਦੀ ਗੱਲ ਕਰੀਏ ਤੇ ਕਿੰਨੀ ਕੁ ਆ?
ਕੀਮਤ ਮੁੱਲ ਦਾ 75,000 ਜੀ।
ਅੱਛਾ ਜੀ।
ਜ਼ਿਆਦਾ ਨਹੀਂ ਮੁੱਲ ਆਪਾਂ ਕਰਨਾ।
ਠੀਕ ਹੈ ਜੀ।
2000 ਵਿੱਚੋਂ ਲੈਸ ਕਰਕੇ।
73 ਦੀ?
73 ਦੀ ਹਾਂ ਨਹੀਂ ਹੋਣੀ।
ਕੋਈ ਨਹੀਂ, ਬੰਦ ਹੋ ਵੀਰ ਜੀ, ਬੰਦ ਹੋ, ਉੱਥੇ ਬੰਦ ਹੋ। 73 ਦੀ, ਹੋਰ ਹਜ਼ਾਰ ਛੱਡ ਦਈਏ?
ਨਹੀਂ, ਹੋਰ ਨਹੀਂ ਛੱਡਿਆ।
ਇੱਕ ਛੱਡ ਦਈਏ?
ਮੈਂ ਤਾਂ ਗਿਆ ਹਿਸਾਬ।
ਕੋਈ ਨਹੀਂ ਹੁੰਦਾ, ਇੱਕ ਛੱਡ ਦਈਏ, ਇੱਕ ਨਾਲ ਕੀ ਹੋਣ ਲੱਗਾ।
ਚੱਲ ਵੇਖ ਲਓ ਤੁਸੀਂ ਤੇ, ਪਰ ਬਹੁਤਾ ਨਫਾ ਨਹੀਂ।
ਨਹੀਂ ਨਹੀਂ, ਚੱਲ ਕੋਈ ਨਹੀਂ, 72,000 ਦੀ।
ਪੈਸੇ ਵਟਾਉਣ ਵਾਲੀ ਗੱਲ ਜੀ।
ਲਓ ਜੀ, 72,000 ਦੀ ਜਿਹੜੀ ਜੈਸ ਨੋ ਹੀ ਹੋਣੀ ਜੇ।
ਇਹ ਚੋਂ 100 ਛੋੜ ਹੋ ਜੂਗੀ, ਜ਼ਿਆਦਾ ਕੋਈ।
ਆ ਪਿਓਰ ਨੀਲੀ ਰਾਵੀ।
ਜਿਹਨੇ ਪੈਸੇ ਪਾ ਦੇਣੇ।
ਹਾਂ, ਤੇ ਬਾਕੀ ਮੈਂਹ ਚੰਗੀ ਆ, ਸਤਾਇਓ ਨਾ ਸੱਜਣੋ ਬਾਹਲਾ। ਦੁੱਧ ਕਿੰਨਾ ਕੁ ਤੁਹਾਡੇ ਆਈਡੀਏ ਨਾਲ ਕਰ ਜੂਗੀ?
ਵੇਖੋ ਜੀ, ਆਪਾਂ ਦੇ ਕਹਿਣ ਨੂੰ 15 ਵੀ ਕਹਿ ਸਕਦੇ, ਪਰ ਪਿਛਲੇ ਦਿਨ 12 ਲੀਟਰ ਦੁੱਧ ਚੋਇਆ।
ਪਿਛਲੇ ਸੂਏ?
12 ਲੀਟਰ।
ਠੀਕ ਆ, ਮਗਰ ਅਡਰ ਕੁਆਲਿਟੀ ਸਿਰਾ ਹਨਾ?
ਜਿਹੜੇ ਹਿਸਾਬ ਨਾਲ ਥਣ ਲੇਵਾ ਲੱਗਾ, ਮੇਰੇ ਹਿਸਾਬ ਨਾਲ 12 13 ਦਊਗੀ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਵੀ ਲਿਓ।
ਨਹੀਂ, ਅਡਰ ਕੁਆਲਿਟੀ ਬਹੁਤ ਸਿਰਾ ਹੈ ਤੇ ਬਾਕੀ ਝੋਟੀ ਸੋਹਣੀ ਆ।
ਬਹੁਤ ਜ਼ਿਆਦਾ ਚੰਗੀ ਲੇਵਾ ਤੇ ਮੈਂ ਨਾ ਆਪਣੇ 1.5 ਲੱਖ ਵਾਲੀ, ਇੱਧਰ ਦੇਖੋ।
ਵਾਕਿਆ ਹੀ ਲੇਵਾ ਪੂਰਾ ਫੁੱਟਬਾਲ ਹਾਂ ਸੱਜਣੋ, ਕਰਕੇ ਤਸੱਲੀ ਲੈ ਜਾਓ, ਮੌਕਾ ਇੱਕ ਵਾਰ ਜੇ, ਝੋਟੀ ਚੰਗੀ ਜੀ ਤੇ ਮੇਲਾ ਲੁੱਟ ਲਿਓ।
ਠੰਡੀ ਠੁੰਡੀ ਬੜੀ ਹੈ।
ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।